ਕਿਸਾਨ ਦੋਸਤੋ, ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਇੱਕ ਦਿੱਕਤ ਕਈ ਵਾਰੀ ਦੇਖਣ ਨੂੰ ਮਿਲਦੀ ਹੈ, ਜਿਵੇਂ ਕਿ ਮੈਂ ਤੁਹਾਨੂੰ ਇਸ ਖੇਤ ਦੇ ਵਿੱਚ ਦਿਖਾਉਣਾ ਹੈ। ਤੁਸੀਂ ਇਹ ਦੇਖੋ, ਹਾਂ, ਇਹ ਸਿੱਧੀ ਬਿਜਾਈ ਹੋਈ ਵੀ ਇੱਥੇ। ਤਾਂ ਇਹਦੇ ਵਿੱਚ ਕੀ ਹੈ ਕਿ ਜਿਹੜਾ ਦੇਖੋ ਇਹ ਆਪਣਾ ਦਾਣਾ ਇੱਥੇ ਵਿਚਾਲੇ ਪਿਆ ਹੋਇਆ ਹੈ ਤੇ ਇਹਦੇ ਦੋਵੇਂ ਪਾਸੇ ਜਿਹੜੀ ਆਪਣੀ luckyseefdrill ਹੈ, ਜਿਹੜੀ ਪ੍ਰੈਸ ਵੀਲ ਵਾਲੀ ਹੈਗੀ ਹੈ, ਦੋਵੇਂ ਪਾਸੇ ਨਿੱਕੇ ਨਿੱਕੇ ਬੁੱਲ ਬਣਾਉਂਦੀ ਹੈ, ਨਿੱਕੇ ਨਿੱਕੇ ਬੁੱਲ, ਤੇ ਵਿਚਾਲੇ ਬੀਜ ਹੈ। ਤੇ ਜਿਹੜਾ ਵਿਚਾਲੇ ਵਾਲਾ ਏਰੀਆ ਉਹ ਜਿੱਥੇ ਪ੍ਰੈਸ ਵੀਲ ਲੰਘਿਆ ਉਹ ਉਹ ਨੀਵਾਂ ਰਹਿ ਗਿਆ, ਠੀਕ ਹੈ। ਪਰੰਤੂ ਕਈ ਵਾਰੀ ਹੁੰਦਾ ਕੀ ਹੈ ਕਿ ਜਿਸ ਜਗ੍ਹਾ 'ਤੇ ਸਾਡਾ ਬੀਜ ਪਿਆ ਹੈਗਾ ਉਸ ਜਗ੍ਹਾ 'ਤੇ ਜਿਹੜੇ ਪ੍ਰੈਸ ਵੀਲ ਹੈਗੇ ਆ, ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਵੱਟਾਂ ਬਣਾਤੀਆਂ ਉਹਨੇ, ਵੱਟ ਬਣ ਗਈ। ਜਿਵੇਂ ਤੁਸੀਂ ਇੱਥੇ ਕਲੀਅਰ ਦੇਖੋਗੇ, ਹਾਂ ਇਹ ਵਾਲਾ ਦੇਖੋ, ਇਹ ਸਾਹਮਣੇ ਵੱਟਾਂ ਜਿਹੜੀਆਂ ਹੈਗੀਆਂ ਇਹ ਸਹੀ ਵਾਲਾ ਹੈ, ਬਿਲਕੁਲ ਸਹੀ ਹੈ। ਤੇ ਇਹਦੇ ਨਾਲ ਦਾ ਜਿਹੜਾ ਹੈਗਾ ਆਹ ਵੱਟ ਬਣ ਗਈ ਹੈ, ਦੇਖੋ ਇੰਨੀ ਚੌੜੀ ਵੱਟ ਬਣ ਗਈ। ਹੁਣ ਜੇ ਮੈਨੂੰ ਮਿਣਦਾ ਹੈਗਾ ਤਾਂ ਇਹ ਮੇਰੀ ਵੱਟ ਡੇਢ ਇੰਚ ਉੱਚੀ ਹੋ ਗਈ। ਮੈਂ ਦੋ ਇੰਚ ਦਾ ਬੀਜ ਪਹਿਲਾਂ ਥੱਲੇ ਪੈ ਗਿਆ, ਡੇਢ ਤੋਂ ਦੋ ਇੰਚ, ਤਾਂ ਦੋ ਡੂਢ ਇੰਚ ਉੱਤੇ ਹੋ ਗਿਆ, ਮੈਂ ਕਿ ਸਾਢੇ ਤਿੰਨ ਇੰਚ ਦੇ ਉੱਤੇ ਆਹ ਦੇਖੋ ਵੱਟ ਇਹ 'ਚ ਬੀਜ ਚਲਾ ਗਿਆ। ਹੁਣ ਸਾਢੇ ਤਿੰਨ ਇੰਚ ਵਾਲਾ ਬੀਜ ਜਿਹੜਾ ਹੈਗਾ ਉੱਗਣਾ ਔਖਾ ਹੋਏਗਾ, ਤੇ ਜੇ ਕਿਤੇ ਕਰੰਟ ਕਰੁੰਟ ਹੋ ਗਿਆ ਫਿਰ ਹੋਰ ਔਖਾ ਹੋ ਜਾਣਾ। ਤਾਂ ਫਿਰ ਇਹਦੇ ਲਈ ਅਸੀਂ ਕੀ ਕਰ ਸਕਦੇ ਹਾਂ? ਇਹ ਦਿੱਕਤ ਉਹਨਾਂ ਖੇਤਾਂ ਵਿੱਚ ਆਉਂਦੀ ਹੈ ਜਿਸ ਖੇਤ ਦੇ ਵਿੱਚ ਆਪਣਾ ਵਾਹਣ ਪੋਲਾ ਰਹਿ ਜੇ। ਜਦੋਂ ਤੁਹਾਡਾ ਹਲ ਡੂੰਘਾ ਲੱਗ ਜਾਂਦਾ ਹੈ ਅਤੇ ਉਸ ਤੋਂ ਬਾਅਦ ਦੇ ਵਿੱਚ ਪ੍ਰੈਸ ਵੀਲ ਵਾਲੀ ਮਸ਼ੀਨ ਨਾਲ ਬੀਜਦੇ ਹੋ ਤਾਂ ਵਾਹਣ ਤੁਹਾਡਾ ਪੋਲਾ ਰਹਿ ਗਿਆ ਅਤੇ ਉਹਨੇ ਆ ਜਿਹੜੀ ਹੈਗੀ ਇਸ ਤਰ੍ਹਾਂ ਦੀ ਵੱਟ ਬਣਾਉਣੀ ਹੈ। ਦੂਸਰਾ, ਜਦੋਂ ਤੁਹਾਡੀ ਟਾਪ ਲਿੰਕ ਕਾਫੀ ਢਿੱਲੀ ਹੋਵੇ, ਕਿ ਟਾਪ ਲਿੰਕ ਢਿੱਲੀ ਹੋਵੇ ਤਾਂ ਉਸ ਸਮੇਂ ਵੀ ਇਸ ਤਰ੍ਹਾਂ ਬਣਾਏਗੀ। ਤਾਂ ਟਾਪ ਲਿੰਕ ਥੋੜ੍ਹੀ ਟਾਈਟ ਕਰਕੇ, ਥੋੜ੍ਹੀ ਮਸ਼ੀਨ ਔਕੜੂ ਕਰਕੇ, ਅਤੇ ਖੇਤ ਥੋੜ੍ਹਾ ਪੂਰੇ ਦਾ ਪੂਰਾ ਪੂਰਾ ਸਖਤ ਹੋਣਾ ਚਾਹੀਦਾ ਕਿ ਥੱਲੇ ਪੈਰ ਖੁੱਭੇ ਨਾ, ਤਾਂ ਫੇਰ ਇਹ ਦਿੱਕਤ ਨਹੀਂ ਆਉਂਦੀ। ਕਿਉਂਕਿ ਮਨੁੱਖ ਗਲਤੀ ਦਾ ਪੁਤਲਾ ਹੈ, ਗਲਤੀ ਮਨੁੱਖ ਤੋਂ ਹੋ ਜਾਂਦੀ ਹੈ। ਜੇ ਇਸ ਤਰੀਕੇ ਨਾਲ ਕੋਈ ਦਿੱਕਤ ਆਈ ਹੈ ਤਾਂ ਉਸ ਸਮੇਂ ਸਾਨੂੰ ਇਹ ਕਰਨਾ ਚਾਹੀਦਾ ਹੈ ਕਿ ਸੁਹਾਗਾ ਲੈ ਕੇ ਅੱਗੋਂ ਸੁਹਾਗਾ ਥੋੜ੍ਹਾ ਚੱਕ ਕੇ ਪੋਲਾ ਪੋਲਾ ਸੁਹਾਗਾ ਖੇਤ ਦੇ ਵਿੱਚ ਮਾਰ ਕੇ ਇਹ ਜਿਹੜੀਆਂ ਵੱਟਾਂ ਹੈਗੀਆਂ ਨੇ ਪੱਧਰਾ ਕਰ ਦੇਣਾ ਚਾਹੀਦਾ, ਝੋਨਾ ਉੱਗ ਆਏਗਾ। ਧਿਆਨ ਇਹ ਰੱਖਣਾ ਕਿ ਹਜੇ ਇੱਕ ਦੋ ਦਿਨ ਬੀਜੇ ਖੇਤ ਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ, ਵਧੀਆ ਰਿਜ਼ਲਟ ਆਉਣਗੇ। ਜੇ ਥੋੜ੍ਹਾ ਝੋਨਾ ਮੂੰਹ 'ਤੇ ਆ ਗਿਆ, ਝੋਨਾ ਬਾਹਰ ਨਿਕਲਣ ਲੱਗ ਪਿਆ, ਜੇ ਉਸ ਸਮੇਂ ਤੁਸੀਂ ਇਹ ਕੰਮ ਕਰੋਗੇ ਤਾਂ ਉਦੋਂ ਦਿੱਕਤ ਹੋਏਗੀ, ਹੈ ਨਾ। ਕਈ ਵਾਰੀ ਝੋਨਾ ਉੱਪਰ ਆਇਆ ਹੁੰਦਾ, ਵਿੱਚ ਇਕੱਠਾ ਹੋਈ ਜਾਂਦਾ, ਫਿਰ ਆਪਾਂ ਨੂੰ ਆਉਂਦਾ, ਉਦੋਂ ਥੋੜ੍ਹੀ ਦਿੱਕਤ ਹੋ ਸਕਦੀ ਹੈ। ਪਰੰਤੂ ਜੇਕਰ ਨਿਕਲ ਹੀ ਨਹੀਂ ਰਿਹਾ ਫਿਰ ਤਾਂ ਮਜਬੂਰੀ ਹੈ। ਤਾਂ ਕੋਸ਼ਿਸ਼ ਕਰੋ ਕਿ ਜੇ ਵੱਟਾਂ ਬਣਦੀਆਂ ਤਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਉਹਨੂੰ ਦੁਬਾਰਾ ਸੁਹਾਗਾ ਮਾਰ ਕੇ ਉਹਨੂੰ ਸਹੀ ਕਰ ਦਿਓ, ਝੋਨਾ ਸਾਰਾ ਬਾਹਰ ਆ ਜਾਏਗਾ।